ਜਿਹੜਾ ਬੰਦਾ ਪੱਚੀ ਜਪਜੀ ਸਾਹਿਬ ਦੇ ਪਾਠ ਰੋਜ਼ਾਨਾ ਕਰਦਾ ਨਾ, ਉਹ ਕੋਈ ਵੀ ਅਰਦਾਸ ਕਰੇ ਉਹਦੀ ਪੂਰੀ ਹੋ ਜਾਣੀ ਹੈ। ਗੱਜ ਕੇ ਆਖੋ ਸਤਨਾਮ। ਜਿਹੜੀ ਮਾਤਾ ਦੇ ਗਰਭ ਦੇ ਵਿੱਚ ਬਾਲਕ ਆ ਗਿਆ, ਜੇ ਉਹ ਪੰਜ ਜਪਜੀ ਸਾਹਿਬ ਰੋਜ਼ਾਨਾ ਕਰਦੀ ਆ ਤਾਂ ਬੱਚੇ ਨੂੰ ਜਪਜੀ ਸਾਹਿਬ ਯਾਦ ਕਰਨ ਦੀ ਲੋੜ ਨਹੀਂ, ਉਹਦੇ ਜ਼ਬਾਨੀ ਹੋ ਜਾਣਾ। ਸਾਡੇ ਵਿੱਚ ਬੜੇ ਪ੍ਰੈਕਟੀਕਲ ਨੇ ਸੰਗਤ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਬੱਚਾ ਉਹ ਤਬਲਾ ਵਜਾਉਂਦਾ ਸਤਾਈ ਕੁ ਸਾਲ ਦਾ। ਸਾਧ ਸੰਗਤ, ਉਹਦੀ ਮਾਤਾ ਨੂੰ ਸੁਖਮਨੀ ਸਾਹਿਬ ਜ਼ਬਾਨੀ ਯਾਦ ਆ, ਉਹਦੇ ਵੀ ਜ਼ਬਾਨੀ ਹੈ। ਜਿਹੜਾ ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦਾ ਨਾ, ਇੱਕ ਪਾਠ ਵੀ ਰੋਜ਼ ਕਰ ਲੇ, ਉਹਦੇ ਸਰੀਰ ਵਿੱਚ ਕਦੇ ਰੋਗ ਨਹੀਂ ਰਹਿੰਦਾ। ਕਿਸੇ ਨੂੰ ਕੰਨਾਂ ਦਾ ਰੋਗ, ਕਿਸੇ ਨੂੰ ਗਲ ਦਾ ਰੋਗ, ਕਿਸੇ ਨੂੰ ਕੈਂਸਰ ਤੱਕ ਦੂਰ ਹੋ ਗਏ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ। ਆਪਣੇ ਕੋਲ ਕਿੱਡਾ ਬੜਾ ਖਜ਼ਾਨਾ, ਪਿਓ ਦਾਦੇ ਦਾ ਖੋਲ ਡਿੱਠਾ ਖਜ਼ਾਨਾ, ਕਿੱਡਾ ਖਜ਼ਾਨਾ ਮਹਾਰਾਜ ਦੇ ਕੇ ਗਏ, ਪਰ ਆਪਾਂ ਨਾ ਬਹੁਤ ਪਿੱਛੇ ਆ। ਸੋਚੀਏ ਪੰਦਰਾਂ ਮਿੰਟ ਵੀ ਆਪਾਂ ਮੂਲ ਮੰਤਰ ਨਹੀਂ ਕਰਦੇ। ਉਹਦੀ ਮਾਤਾ ਨੂੰ ਜਪਜੀ ਸਾਹਿਬ ਜ਼ਬਾਨੀ, ਉਹਦੇ ਵੀ ਜ਼ਬਾਨੀ ਹੈ। ਮਾਤਾ ਨੂੰ ਦੋ ਸੌ ਸ਼ਬਦ ਯਾਦ ਆ, ਉਹਦੇ ਵੀ ਜ਼ਬਾਨੀ ਹੈ। ਮਾਤਾ ਨੇ ਯਾਦ ਕੀਤਾ, ਬੱਚੇ ਨੂੰ ਯਾਦ ਕਰਨ ਦੀ ਲੋੜ ਨਹੀਂ ਪਈ। ਜੇ ਮਾਤਾ ਕੇ ਚੌਰ ਸਾਹਿਬ ਕਰਦੀ ਹੈ, ਬੱਚੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਵੀ ਚੌਰ ਸਾਹਿਬ ਕਰ ਤੂੰ, ਜਾਂ ਸਿੱਖੀ ਦੇ ਵਿੱਚ ਆ ਜਾ, ਜਾਂ ਦਾੜਾ ਰੱਖ ਲੈ, ਉਹਨੇ ਆਪੇ ਰੱਖ ਲੈਣਾ। ਮਾਤਾ ਨੂੰ ਥੋੜੀ ਮੁਸ਼ੱਕਤ ਕਰਨੀ ਪੈਣੀ। ਬਹਾਦਰ ਸ਼ਾਹ ਦਾ ਜਨਮ ਨਹੀਂ ਸੀ ਹੁੰਦਾ। ਸਾਧ ਸੰਗਤ, ਮਾਤਾ ਬੜੀ ਤੰਗ, ਤੇ ਗੁਰੂ ਹਰਰਾਏ ਸਾਹਿਬ ਨੇ ਫਿਰ ਜਪਜੀ ਸਾਹਿਬ ਦਾ ਪਾਠ ਕਰਕੇ ਜਲ ਭੇਜਿਆ, ਫਿਰ ਬਹਾਦਰ ਸ਼ਾਹ ਦਾ ਜਨਮ ਹੋਇਆ ਸੀਗਾ। ਜੀ ਕੀ ਆਖੋ ਸਤਨਾਮ। ਜਪਜੀ ਸਾਹਿਬ ਦੇ ਪਾਠ ਦਾ ਬੜਾ ਮਹੱਤਵ ਹੈ ਤੇ ਜਪਜੀ ਸਾਹਿਬ ਦੇ ਪਾਠ ਦੀ ਏਡੀ ਮਹਾਨਤਾ।